ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਖੜੇ ਆ ਨਕੋਦਰ ਦੇ ਵਿੱਚ ਤੇ ਇਹ ਹੈ ਜੀ ਕਾਲਾ ਸੰਘਿਆ ਵਾਲਾ ਰੋਡ ਤੇ ਇਹ ਐਂਟਰੀ ਹੁੰਦੀ ਹੈ ਜੀ ਇੱਧਰ ਨਕੋਦਰ ਵਾਲੇ ਪਾਸੇ ਨੂੰ ਤੇ ਇਹ ਹੈ ਜੀ ਇੱਧਰ ਅਰੋੜਾ ਚਿਕਨ ਕਾਰਨਰ। ਹਾਂਜੀ, ਤੇ ਇੱਥੇ ਪਹੁੰਚਿਆ ਜੀ ਆਪਾਂ Arora chicken corner, chicken point ਦੇ ਉੱਤੇ, ਜਿੱਥੇ ਕਿ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਇੱਥੇ ਮਿਲਦੀਆਂ ਨੇ। ਆਹ ਚੈੱਕ ਕਰੋ ਜੀ, ਬਟਰ ਚਿਕਨ ਹੋ ਗਿਆ, ਕੜਾਈ ਚਿਕਨ ਹੋ ਗਿਆ, ਪੰਜਾਬੀ ਚਿਕਨ, ਮਸਾਲਾ ਚਿਕਨ, ਹਾਂਡੀ ਚਿਕਨ, ਲੈਮਨ ਚਿਕਨ, ਤਵਾ ਚਿਕਨ, ਰਾੜਾ ਚਿਕਨ। ਇਸ ਤਰ੍ਹਾਂ ਸਭ ਤੋਂ ਬੈਸਟ ਜਿਹੜਾ ਹੈਗਾ ਉਹ ਹੈਗਾ ਰਾੜਾ ਚਿਕਨ। ਤੇ ਇਧਰ ਜਿਹੜੇ ਹੈਗੇ ਆ ਜੀ ਤੰਦੂਰੀ ਸਪੈਸ਼ਲ ਜਿਹੜੇ ਆਈਟਮ ਲੱਗੀਆਂ ਇੱਧਰ ਲੱਗੀਆਂ ਨੇ। ਕਿਆ ਬਾਤ ਹੈ! ਕਾਫੀ ਦਿਨਾਂ ਤੋਂ ਸਿਫਾਰਿਸ਼ ਦੀ ਡਿਮਾਂਡ ਸੀ ਬਾਈ ਹੁਣਾਂ ਦੀ ਵੀ ਇੱਥੇ ਤੁਸੀਂ ਇਹਨਾਂ ਦੀ ਫਿਸ਼ ਦਾ ਸ਼ੂਟ ਜ਼ਰੂਰ ਕਰੀਏ, ਤੇ ਇਸ ਕਰਕੇ ਤਾਂ ਅੱਜ ਆ ਗਿਆ ਬਾਈ ਹੁਣਾਂ ਕੋਲ। ਤੇ ਇੱਧਰ ਦੇ ਬਾਈ ਹੁਣੀ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ?
ਬਹੁਤ ਵਧੀਆ। ਅੱਛਾ, ਇੱਕ ਗੱਲ ਤੁਹਾਨੂੰ ਦੱਸ ਦਈਏ, ਜਿੱਦਣ ਅਸੀਂ ਚੈਨਲ ਦੀ ਸ਼ੁਰੂਆਤ ਕੀਤੀ ਸੀ ਤੇ ਪਹਿਲਾ ਵੀਡੀਓ ਭਾਜੀ ਹੁਣਾਂ ਦਾ ਬਣਾਇਆ ਸੀ, ਕਿਉਂ ਭਾਜੀ?
ਹਾਂਜੀ ਹਾਂਜੀ ਹਾਂਜੀ, ਯਾਦ ਆ, ਯਾਦ ਆ, ਯਾਦ ਆ।
ਯਾਦ ਆ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਫਸਟ ਰਾੜਾ ਚਿਕਨ ਹੀ ਉਦੋਂ ਵੀ ਆਪਾਂ ਕੀਤਾ ਸੀਗਾ।
ਉਦੋਂ ਵੀ ਤੁਸੀਂ ਆਹ ਰਾੜਾ ਚਿਕਨ ਲਿਆ। ਹੂੰ।
ਤੇ ਬਾਈ ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ, ਕਿਰਪਾ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਦੇਰ ਬਾਅਦ ਦਰਸ਼ਨ ਹੋਏ ਤੁਹਾਡੇ।
ਬਸ ਭਾਜੀ, ਦਰਸ਼ਨ ਕਿਤੇ ਟਾਈਮ ਹੀ ਬਹੁਤ ਬਿਜ਼ੀ ਹੋ ਗਿਆ। ਉਹ ਵੀਡੀਓ ਚੱਲਣ ਲੱਗ ਪਈ ਆ, ਜਦੋਂ ਵੀਡੀਓ ਚੱਲਣ ਲੱਗ ਪੈਂਦੀ ਆ ਫਿਰ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ, ਹਨਾ?
ਬਿਲਕੁਲ ਬਿਲਕੁਲ।
ਤੇ ਫਿਰ ਤੁਹਾਡੀ ਡਿਮਾਂਡ ਬਹੁਤ ਸੀਗੀ। ਜਦੋਂ ਨਕੋਦਰ ਦੀ ਵੀਡੀਓ ਦਿਖਾਉਂਦੇ ਸੀ, ਨਕੋਦਰ ਦੇ ਥੱਲੇ ਕਮੈਂਟ ਆਉਂਦੇ ਸੀ ਭਾਜੀ ਵੀ ਅਰੋੜਾ ਚਿਕਨ ਵਾਲਿਆਂ ਦਾ ਰਾੜਾ ਚਿਕਨ ਦਿਖਾਓ, ਤੇ ਉਸ ਤੋਂ ਉੱਪਰ ਰਾੜਾ ਚਿਕਨ ਅੱਜ ਤੱਕ ਨਹੀਂ ਕਿਸੇ ਨੇ ਕਦੇ ਖਾਧਾ।
ਨਹੀਂ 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 ਭਾਈ, ਤੁਹਾਡਾ ਪਿਆਰ ਆ ਭਾਜੀ ਬਸ।
ਬਾਈ ਕੀ ਪਾਉਣੇ, ਕਿਉਂਕਿ ਉਦੋਂ ਸਾਨੂੰ ਨੌਲੇਜ ਨਹੀਂ ਸੀ ਵੀਡੀਓ ਬਣਾਉਣ ਦੀ, ਹਨਾ ਬਾਈ?
ਬਿਲਕੁਲ।
ਅੱਛਾ ਬਾਈ, ਕੀ ਅੱਜ ਆ ਕੀ ਬਣਾ ਰਹੇ ਹੋ ਤੁਸੀਂ?
ਤੇ ਰਾੜਾ ਚਿਕਨ ਹੀ ਸ਼ੁਰੂ ਕੀਤਾ ਜੀ ਆਪਾਂ।
ਅੱਛਾ, ਰਾੜਾ ਚਿਕਨ ਸ਼ੁਰੂ ਕਰਤਾ, ਕੀ ਬਾਤ ਹੈ ਭਾਜੀ।
ਇਹ ਤੁਹਾਡਾ ਰਾੜਾ ਚਿਕਨ ਬਣੂਗਾ ਹਜੇ ਹੌਲੀ ਹੌਲੀ।
ਅੱਛਾ,
ਜਿੱਦਾਂ ਪੈਂਟਰ ਪਹਿਲਾਂ ਪੀ ਬਣਦਾ, ਪੀ ਪੀ ਬਣਾਉਂਦਾ, ਬਾਅਦ ਚੋਂ ਆਰ ਬਣਦੀ, ਇਹ ਇਦਾਂ ਬਾਅਦ ਚ ਰਾੜਾ ਤਿਆਰ ਹੋਊਗਾ ਜੀ।
ਹਾਂ, ਕੀ ਬਾਤ ਹੈ, ਵਾਹ ਜੀ ਵਾਹ, ਪੂਰਾ ਰੜ ਕੇ ਹੈ।
ਹਾਂਜੀ ਹਾਂਜੀ, ਇਹ ਲੱਗਣੇ 10 ਮਿੰਟ ਲੱਗਣੇ।
ਅੱਛਾ, ਇਹਦੇ ਵਿੱਚ ਸਾਰਾ ਕੁਛ ਹੀ ਕਾਜੂ ਵਗੈਰਾ ਵੀ ਸਾਬਤੇ ਸੁੱਟਦੇ ਨੇ ਤੁਸੀਂ, ਡਰਾਈ ਫਰੂਟਸ ਵਗੈਰਾ ਹੋਰ ਹੋ ਗਿਆ ਨਾ।
ਹਾਂਜੀ, ਡਰਾਈ ਫਰੂਟ ਸਾਰਾ। ਹਾਂਜੀ।
ਭਾਈ ਕੀ ਇਦਾਂ ਦੇ ਤੁਹਾਡੇ ਹੱਥ ਵਿੱਚ ਜਾਦੂ ਆ ਜਿਹੜਾ ਲੋਕ ਤੁਹਾਡੇ ਰਾੜੇ ਚਿਕਨ ਦੇ ਬੜੇ ਦੀਵਾਨੇ ਨੇ?
ਭਾਜੀ ਜਾਦੂ ਕੋਈ ਨਹੀਂ ਗਾ ਜੀ, ਤੁਸੀਂ ਵੀ ਕਹਿੰਦੇ ਹੋਰ ਵੀ ਪਿਆਰ ਦਿੰਦੇ ਆ, ਬਸ ਤੁਹਾਡਾ ਪਿਆਰ ਆ ਜੀ।
ਜੀ।
ਇੱਕ ਸ਼ਾਪ ਇੱਕੋ ਹੀ ਹੈ ਨਕੋਦਰ ਦੇ ਵਿੱਚ, 70 ਸ਼ਾਪਾਂ ਚੋਂ ਸਿਰਫ ਪੈਕਿੰਗ, ਓਨਲੀ ਪੈਕਿੰਗ, ਕੋਈ ਡਰਿੰਕ ਨਹੀਂ ਇੱਥੇ, ਕੋਈ ਕੁਛ ਨਹੀਂ, ਬਾਕੀ ਸਾਰੇ ਸਿਟਿੰਗ ਹੀ ਦਿੰਦੇ ਆ।
ਹਾਂ, ਬਿਲਕੁਲ ਬਿਲਕੁਲ। ਅੱਛਾ, ਉਹ ਬਿਲਕੁਲ ਗੱਡੀ 'ਚ ਬਹਿ ਕੇ ਜਿਹਨੇ ਖਾਣਾ ਖਾ ਸਕਦਾ ਹੈ, ਚਾਹੇ ਆਪਣੇ ਘਰ ਲੈ ਕੇ ਜਾ ਸਕਦਾ, ਕੋਈ ਸਿਟਿੰਗ ਨਹੀਂ ਹੈਗੀ ਤੇ 1 ਮਿੰਟ ਦਾ ਟਾਈਮ ਨਹੀਂ ਹੈਗਾ, ਕਿਉਂ ਭਾਜੀ?
ਜੋ ਮਰਜ਼ੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਈ ਅੱਛਾ, ਤੁਹਾਡਾ ਅਸੀਂ ਬਾਕੀ ਚੀਜ਼ਾਂ ਦਾ ਤੁਹਾਡੀਆਂ ਆਪਾਂ ਰਾੜਾ ਚਿਕਨ ਦਾ ਹਮੇਸ਼ਾ ਟਰਾਈ ਕਰਦੇ ਕਰਦੇ ਹਾਂ।
ਹਾਂਜੀ ਹਾਂਜੀ
ਅੱਛਾ, ਸਾਨੂੰ ਪਤਾ ਲੱਗਾ ਤੁਹਾਡੇ ਕੋਲ ਜਿਹੜੀ ਫਿਸ਼ ਆ, ਤੰਦੂਰੀ ਫਿਸ਼ ਬਹੁਤ ਵਧੀਆ ਹੁੰਦੀ ਆ।
ਹਾਂਜੀ, ਫਿਸ਼ ਟਿੱਕਾ ਦੇਵਾਂਗੇ ਪਿਓਰ ਵਾਈਟ ਵੱਡੀ ਸੋਲ ਦਾ, ਓਰੀਜਨਲ ਜਿਹੜੀ ਹੁੰਦੀ ਆ। ਕਈ ਡੁਪਲੀਕੇਟ ਵੀ ਦਿੰਦੇ, ਅਸੀਂ ਓਰੀਜਨਲ ਸੋਲ ਦਾ ਟਿੱਕਾ ਦੇਵਾਂਗੇ ਤੁਹਾਨੂੰ।
ਅੱਛਾ ਜੀ, ਕੀ ਬਾਤ ਹੈ। ਤੇ ਬਾਈ ਰੇਟ ਕੀ ਹੁੰਦਾ ਉਹਦਾ?
ਬਿਲਕੁਲ। ਰੇਟ ਪਹਿਲਾਂ ਸੀ ਜੀ 450 ਰੁਪਏ ਪਾਈਆ, ਤੁਹਾਨੂੰ ਉਹੀ ਰੇਟ ਲਾਵਾਂਗੇ। ਜਿੱਦਾਂ ਹੁਣ ਗਾਂ 500 ਰੁਪਏ ਪਾਈਆ ਹੋ ਗਿਆ ਰੇਟ, ਜਿਹੜੀ ਪਿਓਰ ਸੋਲ ਆ।
ਅੱਛਾ, ਕੀ ਬਾਤ ਹੈ।
ਦੇਣ ਵਾਲੇ 400 ਰੁਪਏ ਪਾਈਆ ਵੀ ਦੇ ਦੇਣਗੇ, 350, ਪਰ ਪਿਓਰ ਨਹੀਂ ਹੋਏਗੀ।
ਅੱਛਾ, ਪਿਓਰ ਨਹੀਂ ਹੋਏਗੀ।
ਪਿਓਰ ਨਹੀਂ ਹੋਏਗੀ, ਇਹ ਪਿਓਰ ਦੇਵਾਂਗੇ।
ਕੀ ਬਾਤ ਹੈ ਭਾਜੀ। ਸਾਡੇ ਲਈ ਕਿੰਨਾ, 450?
ਤੁਹਾਨੂੰ 450 ਹੀ ਲਾਵਾਂਗੇ ਅੱਜ।
ਨਹੀਂ ਯਾਰ, ਤੁਸੀਂ ਸਾਡੇ ਕੋਲ 500 ਲੈ ਲਿਓ ਬਸ।
ਨਹੀਂ ਨਹੀਂ ਨਹੀਂ,
ਸਾਨੂੰ ਬਸ ਮੇਨ ਆ ਵੀ ਜਿੱਦਾਂ ਦਾ ਸਵਾਦ ਤੁਹਾਡਾ ਭਾਜੀ ਅਸੀਂ ਪਹਿਲਾਂ ਖਾਧਾ ਨਾ, ਉਹਦਾ ਦਾ ਸਵਾਦ ਤੁਸੀਂ ਸਾਨੂੰ ਹਮੇਸ਼ਾ ਦੇਣਾ।
ਉਹੀ ਉਹੀ ਮਿਲੇਗਾ।
ਬਿਲਕੁਲ ਭਾਜੀ।
ਕਲਾਰੀ ਦਾ
ਤੇ ਲਓ ਜੀ, ਇਧਰ ਰਾੜਾ ਚਿਕਨ ਹੋ ਰਿਹਾ ਹੈ ਤਿਆਰ।
ਆਹ ਟਿੱਕਾ ਆ ਜੀ,
ਕੀ ਬਾਤ ਹੈ ਭਾਜੀ!
ਆਹ ਇਰਾਨੀ ਟਿੱਕਾ ਆਪਣਾ,
ਇਹ ਇਰਾਨੀ ਟਿੱਕਾ ਆਪਣਾ ਮੁਰਗੇ ਵਾਲਾ।
ਕੋਈ ਕਲਰ ਨਹੀਂ ਲਾਇਆ ਇਹਨੂੰ। ਹਾਂਜੀ, ਕੋਈ ਇਹਨੂੰ ਕਲਰ ਨਹੀਂ ਲਾਇਆ।
ਕੀ ਬਾਤ ਭਾਜੀ!
ਉਹ ਭਾਈ ਸਾਹਿਬ ਦਾ ਉਹਨਾਂ ਨੂੰ ਦੇਣ ਲੱਗੇ ਆ, ਉਹ ਖੜੇ ਆ।
ਅੱਛਾ, ਨਹੀਂ, ਇਹ ਗੱਲ ਪੱਕੀ ਹੈ ਭਾਜੀ, ਇਹ ਗੱਲ ਪੱਕੀ ਆ, ਤੁਹਾਡੇ ਵਾਲੀ ਕੁਆਲਿਟੀ ਜਿਹੜੀ ਆ ਉਹ ਕਿਤੇ ਨਹੀਂ ਮਿਲਦੀ।
ਕੋਈ ਕਲਰ ਨਹੀਂ ਅਸੀਂ ਯੂਜ਼ ਕਰਦੇ ਕੋਈ ਅਸੀਂ।
ਤੁਹਾਡੇ ਵਾਲੀ ਕੁਆਂਟੀਟੀ ਤੇ ਤੁਹਾਡੇ ਵਾਲੀ ਕੁਆਲਿਟੀ। ਕੀ ਬਾਤ ਹੈ ਭਾਜੀ!
ਆ ਰਿਹਾ ਤੁਹਾਡੇ ਕੋਲ ਦਿਖਾਉਣਾ
ਵਾਹ ਜੀ ਵਾਹ! ਤੇ ਇਹ ਭਾਜੀ ਰਾੜਾ ਚਿਕਨ, ਤੇ ਭਾਈ ਰਾੜਾ ਚਿਕਨ ਨੂੰ ਕਿੰਨਾ ਟਾਈਮ ਲੱਗਦਾ ਬਣਾਉਣ ਨੂੰ?
ਬਣ ਰਿਹਾ। ਇਹਨੂੰ ਅਪਰੋਕਸੀਮੇਟਲੀ 15 ਕੁ ਮਿੰਟ ਲੱਗ ਜਾਂਦੇ ਭਾਜੀ, ਇੰਨਾ ਜੋ ਵਧੀਆ ਤਰੀਕੇ ਨਾਲ 15 ਮਿੰਟ ਨਾਰਮਲ ਆ।
ਅੱਛਾ, ਬਿਲਕੁਲ ਬਿਲਕੁਲ, ਤੁਸੀਂ ਆਓ ਜਦ ਤੱਕ ਰੈਡੀ ਕਰਕੇ।
ਆਹ ਲਓ ਟਿੱਕਾ ਪਹਿਲਾਂ ਦੇਖੋ, ਆਹ ਸਾਡਾ ਇਰਾਨੀ ਟਿੱਕਾ ਹੈ ਜੀ
ਕੀ ਬਾਤ ਹੈ ਭਾਜੀ! ਓਹੋ, ਵਾਹ ਜੀ ਵਾਹ!
ਸਪੈਸ਼ਲ, ਇਹ ਵੀ ਸਪੈਸ਼ਲ ਹੀ ਆ।
ਇਹ ਸਪੈਸ਼ਲ ਆ। ਤੇ ਇੱਧਰ ਬਾਈ ਹੁਣੀ ਆਏ ਨੇ ਖਾਣ ਵਾਸਤੇ। ਬਾਈ ਪਲੀਜ਼ ਪਲੀਜ਼ ਲਓ ਭਾਜੀ। ਬਾਈ ਕਦੇ ਨਾ ਬਾਈ ਹੁਣਾਂ ਦਾ ਰਾੜਾ ਚਿਕਨ ਵੀ ਟਰਾਈ ਕਰਿਓ, ਕਮਾਲ ਦਾ ਬਣਾਉਂਦੇ ਨੇ ਭਾਜੀ, ਮਤਲਬ ਬੈਸਟ ਹੀ ਆ।
ਹਾਂਜੀ,
ਉਸ ਤੋਂ ਉੱਪਰ ਅਸੀਂ ਅੱਜ ਤੱਕ ਚਿਕਨ ਨਹੀਂ ਖਾਧਾ ਭਾਜੀ। ਹਾਂ, ਓਕੇ ਭਾਜੀ, thank you.
ਕਰ ਲਓ ਕਰ ਲਓ,
ਓਕੇ, ਤੇ ਹਾਂਜੀ ਭਾਜੀ, ਭਾਜੀ ਹੁਣ ਮੈਨੂੰ ਸੱਚੀ ਗੱਲ ਦੱਸੋ, ਰਾਜ ਕੀ ਆ ਤੁਹਾਡੇ ਰਾੜਾ ਚਿਕਨ ਦਾ, ਰਾਜ ਕੀ ਹੈਗਾ?
ਕੋਈ ਰਾਜ ਨਹੀਂ ਭਾਜੀ। ਅਸੀਂ ਮਸਾਲੇ ਨਾਰਮਲ ਵਧੀਆ ਪਾਈਦੇ ਆ ਔਰ ਲਾਈਟ ਹੀ ਪਾਈਦੇ, ਜ਼ਿਆਦਾ ਨਹੀਂ ਹੈਵੀ ਮਸਾਲੇ ਕਰੀਦੇ ਕਿ ਮਸਾਲੇ ਪਾ ਪਾ ਕੇ ਆਪਾਂ ਐਵੇਂ ਬਣਾਈਏ। ਨਹੀਂ, ਨਾਰਮਲ ਜੋ ਪਸੰਦ ਆ ਗਾਹਕ ਦੀ, ਆਪਾਂ ਮਸਾਲੇ ਉਸੇ ਤਰ੍ਹਾਂ ਯੂਜ਼ ਕਰੀਦੇ ਆ।
ਬਿਲਕੁਲ, ਉਹਨੂੰ ਕਰੀ ਚੱਲੀਏ। ਨਹੀਂ, ਇਹ ਗੱਲ ਪੱਕੀ ਆ ਭਾਜੀ ਇਹਦੇ ਨਾਲ।
ਜ਼ਿਆਦਾ ਮਸਾਲੇ ਪਾਉਣ ਨਾਲ ਕੋਈ ਜ਼ਿਆਦਾ ਚੀਜ਼ ਵਧੀਆ ਨਹੀਂ ਬਣ ਜਾਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਹ ਸ਼ਿਮਲਾ ਮਿਰਚ ਆ ਗਈ ਜੀ ਹੁਣ।
ਕੀ ਬਾਤ ਹੈ ਭਾਜੀ! ਅੱਛਾ, ਇਹ ਮੋਟੀ ਸ਼ਿਮਲਾ ਮਿਰਚ ਪਾਉਣੇ ਹੋ ਵੀ ਥੋੜਾ ਜਿਹਾ ਸਵਾਦ ਜਿਹਾ ਵਿੱਚ ਅੱਜ ਵੀ।
ਆਏਗਾ, ਹਾਂਜੀ, ਨਾਲ ਸਲਾਈਸ ਕਟਿੰਗ ਪਏਗੀ ਪਿਆਜ਼ ਦੀ।
ਅੱਛਾ, ਪਿਆਜ਼ ਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮਤਲਬ ਪਿਆਜ਼ ਤੁਸੀਂ ਬਾਅਦ ਚ ਪਾਉਣੇ ਹੋ, ਹਨਾ?
ਨਹੀਂ, ਉਹ ਵੀ ਨਾਲ ਹੀ ਜੀ, 2 ਮਿੰਟ ਪਹਿਲਾਂ ਪੈ ਜਾਣਾ।
ਮਤਲਬ ਅੱਧ ਕੱਚਾ ਜਿਹਾ ਕਰਕੇ ਰੱਖਦੇ ਪਿਆਜ਼ ਤੁਸੀਂ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹ ਆ ਗਿਆ ਅਦਰਕ।
ਹਾਂਜੀ ਹਾਂਜੀ। ਹਜੇ ਦੁਬਾਰਾ ਅਦਰਕ ਆਏਗਾ, ਧਨੀਆ ਆਏਗਾ।
ਓਏ ਹੋਏ ਹੋਏ!
ਇਹ ਇਹਦੇ ਵਿੱਚ ਫਲੇਵਰ ਦੇਣ ਲਈ ਹੈ।
ਅੱਛਾ, ਕੀ ਬਾਤ ਹੈ ਭਾਜੀ! ਭਾਜੀ, ਕਿੰਨੀ ਦੇਰ ਹੋ ਗਈ ਸ਼ਾਪ ਸ਼ੁਰੂ ਕੀਤੀ ਨੂੰ?
ਮੈਨੂੰ ਭਾਜੀ 18 ਤੋਂ 19 ਸਾਲ ਦੇ ਕਰੀਬ ਹੋ ਗਏ ਆ ਜੀ ਇੱਥੇ।
18 ਤੋਂ 19 ਸਾਲ ਦੇ ਕਰੀਬ।
19 ਸਾਲ, ਹਾਂਜੀ ਹਾਂਜੀ।
ਕੀ ਬਾਤ ਹੈ ਬਾਈ! ਫੇਮਸ ਤੁਹਾਡਾ ਜ਼ਿਆਦਾ ਰਾੜਾ ਚਿਕਨ ਹੀ ਹੈ ਨਾ?
ਫੇਮਸ ਰਾੜਾ, ਹਾਂਜੀ, ਬਾਕੀ ਵੀ ਨਾਰਮਲ ਸਾਰੇ ਆ। ਜਿਸ ਤਰ੍ਹਾਂ ਪੰਜਾਬੀ ਚਿਕਨ ਸਾਡਾ ਵੀ ਬਹੁਤ ਫੇਮਸ ਹੈ ਇਸ ਟਾਈਮ, ਉਹ ਵੀ ਕਿਸੇ ਵੇਲੇ ਚੈੱਕ ਕਰਿਓ।
ਓਕੇ,
ਟਿੱਕਾ ਜਿਹੜਾ ਅਸੀਂ ਚੈਸਟ ਦਾ ਦਿੰਦੇ ਆ, ਜਿੰਮ ਦੇ ਮੁੰਡੇ ਜਿਨ੍ਹਾਂ ਨੇ ਜਿੰਮ ਵਗੈਰਾ ਲਗਾਉਣੀ ਹੁੰਦੀ, ਉਹ ਚੈਸਟ ਦਾ ਟਿੱਕਾ ਸਾਡੇ ਕੋਲ ਖਾਂਦੇ ਆ।
ਕੀ ਬਾਤ ਹੈ!
ਇਹ ਉਹਨਾਂ ਦੀ ਡਿਮਾਂਡ 'ਤੇ ਸ਼ੁਰੂ ਕੀਤਾ ਸੀ।
ਅੱਛਾ, ਚੈਸਟ ਕੋਈ ਨਹੀਂ ਦਿੰਦਾ।
ਨਕੋਦਰ 'ਚ ਚੈਸਟ ਦਾ ਟਿੱਕਾ ਕੋਈ ਨਹੀਂ ਦਿੰਦਾ, ਉਹ ਥਾਈ ਦਾ ਦਿੰਦੇ ਆ, ਨਾਲ ਮਿਕਸ ਦਿੰਦੇ ਆ।
ਹਾਂ
ਅਸੀਂ ਚੈਸਟ ਦਾ ਟਿੱਕਾ ਦਿੰਦੇ ਜਿਹੜੇ ਲੜਕੇ ਜਿੰਮ ਵਗੈਰਾ ਕਰਦੇ ਆ, ਉਹਨਾਂ ਨੂੰ ਡਾਈਟ ਲੈਣੀ ਹੁੰਦੀ ਆ, ਇਸ ਕਰਕੇ ਉਹ ਚੈਸਟ ਦਾ।
ਹਾਂ, ਓਕੇ। ਯਾਰ, ਇੱਕ ਨਕੋਦਰ ਦੇ ਵਿੱਚ ਇੱਕ ਹੋਰ ਵੀ ਗੇਮ ਚੱਲਦੀ ਆ, ਇੱਕ ਨਾਲ ਅੱਧਾ ਫ੍ਰੀ।
ਉਹ ਭਾਜੀ ਸਾਰਾ ਕੁਝ ਚੱਲਦਾ ਆ, ਇੱਕ ਨਾਲ ਤਾਂ ਫਰੀ ਅਸੀਂ ਵੀ ਕਰ ਸਕਦੇ, ਸਾਨੂੰ ਕਿਹੜਾ ਪਤਾ ਨਹੀਂ।
ਹਾਂ,
ਕੰਨ ਇਧਰੋਂ ਫੜ ਲਓ ਚਾਹੇ ਉਧਰੋਂ ਫੜ ਲਓ, ਇਹ ਦਿਖਾਉਣ ਦੀਆਂ ਗੱਲਾਂ ਆ।
ਅੱਛਾ ਅੱਛਾ, ਸਿਰਫ ਦਿਖਾਉਣ ਦੀਆਂ ਗੱਲਾਂ ਹੀ ਆ ਉਹ।
ਬਿਲਕੁਲ ਜੀ, ਸਾਡਾ ਇੱਕ ਮੁਰਗਾ ਲੈ ਜਾਓ, ਜਿਹੜੇ ਇੱਕ ਨਾਲ ਅੱਧਾ ਫਰੀ ਦਿੰਦੇ ਤੁਸੀਂ ਉਹ ਲੈ ਲਓ ਉਹਨਾਂ ਦਾ, ਸਾਡਾ ਇੱਕ ਬਰਾਬਰ ਹੋਏਗਾ।
ਅੱਛਾ, ਕੀ ਬਾਤ ਹੈ!
ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਸਾਡਾ ਇੱਕ ਹੀ ਡੇਢ ਦੇ ਬਰਾਬਰ ਹੋਏਗਾ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ! ਇਹ ਗੱਲ ਪੱਕੀ ਆ ਭਾਜੀ ਵੀ ਮੈਂ ਉਧਰ ਮੈਂ ਦੇਖਿਆ ਸੀਗਾ ਵੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਵੀ ਤੁਸੀਂ ਚੰਗੀ ਕੁਆਲਿਟੀ ਦਿਓ, ਮਤਲਬ ਨਹੀਂ ਉਹ ਚੀਜ਼ ਨੂੰ।
ਹਾਂਜੀ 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 ਹਾਂਜੀ, ਲੋੜ ਹੀ ਨਹੀਂ ਤੁਹਾਨੂੰ ਇੱਕ ਨਾਲ ਅੱਧਾ ਫਰੀ ਦੇਣ ਦੀ, ਤੁਸੀਂ ਇੱਕ 'ਚ ਹੀ ਸਾਰਾ ਟੇਸਟ ਦੇ ਦਿਓ।
ਬਿਲਕੁਲ ਭਾਜੀ, ਬਿਲਕੁਲ। ਬਹੁਤ ਵਧੀਆ ਭਾਜੀ।
ਇਹਨੂੰ ਭਾਈ ਹੋਰ ਹੁਣ ਕਿੰਨੇ ਕੁ ਮਿੰਟ ਲੱਗਣੇ ਨੇ?
ਬਸ 2 ਕੁ ਮਿੰਟ ਹੋ ਰਹੇ।
ਓਕੇ, ਤੇ ਭਾਜੀ ਇਹਨੂੰ ਰੇਟ ਕੀ ਹੈ ਰਾੜਾ ਚਿਕਨ ਦਾ?
ਰਾੜਾ ਚਿਕਨ ਫੁੱਲ ਜਿਹੜਾ ਸਾਡਾ ਫੁੱਲ ਹੈਗਾ 550 ਦਾ ਜੀ।
550।
ਹਾਫ 350 ਦਾ। ਬੋਨਲੈਸ ਜਿਹੜਾ ਵੀ ਲਓਗੇ, ਉਹ 30 ਰੁਪਏ ਐਕਸਟਰਾ ਹੈ।
30 ਰੁਪਏ, ਮਤਲਬ ਇਹ ਜਿਹੜਾ ਬਣਿਆ 380 ਰੁਪਏ ਦਾ ਬਣਿਆ ਨਾ?
ਬਿਲਕੁਲ ਜੀ।
ਮਤਲਬ ਬੋਨਲੈਸ ਜਿਹੜਾ ਆ ਹਾਫ 380 ਰੁਪਏ ਦਾ।
80 ਰੁਪਏ ਦਾ।
ਪਰ ਰੇਟ ਮੈਨੂੰ ਲੱਗਾ ਜਾਇਜ਼ ਆ ਯਾਰ ਤੁਹਾਡਾ। ਕੀ ਬਾਤ ਹੈ ਭਾਜੀ, ਕੀ ਬਾਤ ਹੈ।
ਆਹ ਫਿਸ਼ ਟਿੱਕਾ ਜੀ ਤੁਹਾਡਾ ਲੱਗਣ ਲੱਗਾ।
ਕੀ ਬਾਤ ਹੈ ਭਾਜੀ, ਇੱਧਰ ਲੈ ਕੇ ਆਓ, ਨਾਲੇ ਲੱਗ ਗਏ ਜੇ।
ਆਹ ਫਿਸ਼ ਟਿੱਕਾ ਜਿਹੜਾ ਤੁਸੀਂ ਆਰਡਰ ਦਿੱਤਾ ਹੁਣੇ, ਇਹ ਆਰਡਰ ਦਾ ਹੀ ਲੱਗੇਗਾ, ਉੱਦਾਂ ਨਹੀਂ ਲੱਗੇਗਾ।
ਅੱਛਾ, ਇੱਧਰ ਸਾਈਜ਼ ਹੀ ਵਾਹਵਾ ਵੱਡਾ ਰੱਖਿਆ ਭਾਜੀ ਇਹਦਾ।
ਹਾਂਜੀ, ਇਹ ਸਿਰਫ ਪਾਈਆ ਫਿਸ਼ ਆ ਜੀ, ਲੋਕੀ 200 ਗ੍ਰਾਮ ਦਿੰਦੇ ਆ, ਅਸੀਂ ਪਾਈਆ ਪੂਰੀ ਆ ਫਿਸ਼।
ਪੂਰੀ ਪਾਈਆ ਫਿਸ਼ ਆ।
ਉਸ ਤੋਂ ਬਾਅਦ ਇਹਦੇ ਉੱਤੇ ਮਸਾਲਾ ਲਗਾਇਆ ਹੈਗਾ।
ਕੀ ਬਾਤ ਹੈ ਭਾਜੀ।
ਪਹਿਲਾਂ ਫਿਸ਼ ਤੋਲਿਆਂਗੇ, ਫਿਰ ਮਸਾਲਾ ਲੱਗੇਗਾ ਜੀ।
ਚਲੋ ਓਕੇ ਭਾਜੀ, ਪਾਓ ਤੰਦੂਰ ਚ, ਦਵਾ ਦਵ ਕਰ ਦਿਓ ਇਹਨੂੰ।
ਪਾ ਦਿਓ ਜੀ, ਪਾ ਦਿਓ। ਇਹਨੂੰ ਵੀ ਦੱਸ ਦਿਓ। ਆ ਲਾਈ ਬਹੁਤ।
ਤੇ ਹਾਂਜੀ ਬਾਈ ਜੀ, ਅੱਛਾ ਇੱਕ ਚੀਜ਼ ਹੋਰ ਦੱਸੋ ਵੀ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਮਟਨ ਬਹੁਤ ਵਧੀਆ ਬਣਾਉਂਦੇ ਹੋ।
ਹਾਂਜੀ, ਮਟਨ ਜੀ ਕਸਟਮਰ ਦੇ ਕੇ ਜਾਂਦਾ ਆ।
ਅੱਛਾ,
ਕਸਟਮਰ ਦੇ ਕੇ ਜਾਵੇ, ਅਸੀਂ ਉਹ ਮਟਨ ਬਣਾ ਕੇ ਦੇਵਾਂਗੇ। ਅਸੀਂ ਉਹਦੀ ਬਣਵਾਈ ਲਈਦੀ ਆ 300 ਰੁਪਏ ਕਿਲੋ ਦੀ।
300 ਰੁਪਏ ਕਿਲੋ ਦੀ।
ਕਿਲੋ ਦੀ। 1 ਤੋਂ 1.5 ਘੰਟੇ ਦਾ ਟਾਈਮ ਚਾਹੀਦਾ ਸਾਨੂੰ।
ਅੱਛਾ,
ਠੀਕ ਹੈ ਜੀ, ਉਹ ਤੁਸੀਂ ਆਪਣਾ ਦੇ ਕੇ ਜਾਓ ਤੇ ਬਣਵਾਈ ਜਿਹੜਾ ਕਿ ਟੇਸਟ ਵੱਲੋਂ ਸਾਡੀ ਜ਼ਿੰਮੇਵਾਰੀ ਪੂਰੀ।
ਟੇਸਟ ਦੀ ਗਰੰਟੀ ਤੁਹਾਡੀ ਤੇ ਬਸ ਮਟਨ ਦੀ ਗਰੰਟੀ ਸਾਡੀ।
ਉਹ ਤੁਹਾਡੀ, ਮਟਨ ਦੀ ਤੁਹਾਡੀ, ਮਟਨ ਦੀ ਤੁਹਾਡੀ ਗਰੰਟੀ।
ਕੀ ਬਾਤ ਹੈ ਬਾਈ, ਕਿੰਨਾ ਕੁ ਘੰਟੇ ਪਹਿਲਾਂ ਤੁਹਾਨੂੰ ਦੇ ਜਾਈਏ?
ਤੁਸੀਂ 1 ਤੋਂ 1.5 ਘੰਟਾ ਪਹਿਲਾਂ ਸਾਨੂੰ ਫੜਾ ਜਾਓ। ਅੱਜ ਵੀ ਸਾਨੂੰ ਦੇ ਕੇ ਗਏ ਆ ਇੱਥੇ ਨਕੋਦਰ ਤੋਂ ਆ, ਬਹੁਤ ਮਸ਼ਹੂਰ ਵਧਵਾ ਟੈਲੀਕਾਮ ਵਾਲੇ, ਹਨੀ ਵਧਵਾ ਜੀ।
1 ਤੋਂ 1.5 ਘੰਟਾ। ਅੱਛਾ ਜੀ, ਓਕੇ,
ਉਹ 2.5 ਕਿਲੋ ਬੱਕਰਾ ਉਹਨਾਂ ਦਾ ਬਣਿਆ ਪਿਆ ਜੀ।
ਕੀ ਬਾਤ ਹੈ,
ਠੀਕ ਹੈ ਜੀ, ਉਹ ਵੀ ਆਉਣ ਲੱਗੇ, ਸ਼ਾਇਦ ਤੁਹਾਡੇ ਹੁੰਦੇ ਆ ਜਾਣੇ ਇੱਥੇ ਹੁਣੇ 4 ਵਜੇ ਦੇ ਕਰੀਬ ਕਰੀਬ।
ਵਾਹ ਜੀ ਵਾਹ, ਨਹੀਂ ਬਹੁਤ ਵਧੀਆ।
ਆਹ ਲਓ, ਤੁਹਾਨੂੰ ਦਿਖਾਈ ਦਿੰਦੇ ਆ।
ਹਾਂ, ਇਹ ਤਾਂ ਦਿਖਾ ਦਿਓ ਭਾਜੀ।
ਆਹ ਲਓ ਜੀ, 2.5 ਕਿਲੋ ਬੱਕਰਾ ਆਇਆ ਗਾਹਕ ਦਾ।
ਕੀ ਬਾਤ ਹੈ ਭਾਜੀ,
ਆਹ ਦੇਖੋ ਜੀ, ਆਹ ਕਸਟਮਰ ਦਾ 2.5 ਕਿਲੋ ਅਸੀਂ ਬਣਾਇਆ ਆ ਸਿਰਫ।
ਕੀ ਬਾਤ ਹੈ।
ਠੀਕ ਹੈ ਜੀ, ਹੋਰ ਕੁਛ ਨਹੀਂ ਕੀਤਾ ਜੀ।
ਓਹੋ, ਖੁਸ਼ਬੂ ਹੀ ਬੜੀ ਜ਼ਬਰਦਸਤ ਆ ਰਹੀ ਬਾਈ।
ਹਾਂਜੀ, ਆਹ ਦੇਖੋ ਜੀ, ਇਹ ਬਣਾਈ ਦਾ ਵੀ ਅਸੀਂ ਕੁੱਕਰ 'ਚ ਹੀ ਆ ਜੀ।
ਕੀ ਬਾਤ ਹੈ ਭਾਜੀ।
ਆਹ ਮਟਨ ਬਣਾਇਆ ਇਹਨਾਂ ਦਾ ਜੀ।
ਹੂੰ ਹੂੰ ਹੂੰ
ਆਹ ਦੇਖੋ ਜੀ, ਇਹ ਹਨੀ ਵਧਵਾ ਜੀ ਨਕੋਦਰ ਤੋਂ, ਹਨੀ ਟੈਲੀਕਾਮ ਵਾਲੇ ਦੇ ਕੇ ਗਏ ਆ।
ਬਹੁਤ ਵਧੀਆ ਭਾਜੀ, ਬਹੁਤ। ਅੱਛਾ ਅੱਛਾ ਜੀ,
ਇਹ ਉਹ ਆ ਰਹੇ ਆ, ਸ਼ਾਇਦ ਤੁਹਾਡੇ ਹੁੰਦਿਆਂ ਆ ਜਾਣ ਹੁਣੇ।
ਉਹ ਵਾਹ ਜੀ ਵਾਹ, ਬਹੁਤ ਵਧੀਆ।
ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਯਾਨੀ ਕਿ ਕਸਟਮਰ ਸਾਨੂੰ ਮਟਨ ਦੇ ਜਾਂਦਾ ਤੇ ਅਸੀਂ ਬਣਾ ਦਈਦਾ, ਰੈਡੀ ਕਰ ਦਿੰਦੇ।
ਤੇ ਤੁਸੀਂ ਉਹਨੂੰ ਰੈਡੀ ਕਰ ਦਿੰਦੇ ਹੋ। ਬਹੁਤ ਵਧੀਆ ਭਾਜੀ। ਤੇ ਬਾਈ ਹੁਣ ਸਾਨੂੰ ਤੁਸੀਂ ਇਹ ਜਿਹੜਾ ਰਾੜਾ ਚਿਕਨ ਦੇ ਨਾਲ ਕੀ ਲੱਛਾ ਪਰਾਂਠਾ ਖਵਾ ਰਹੇ ਹੋ, ਕੀ ਖਵਾ ਰਹੇ ਹੋ?
ਤੁਹਾਨੂੰ ਇੱਕ ਲੱਛਾ ਪਰਾਂਠਾ ਖਵਾਵਾਂਗੇ ਜੀ ਅੱਜ।
ਕੀ ਬਾਤ ਹੈ ਭਾਜੀ। ਤੇ ਚਲੋ ਜੀ ਫਿਰ ਕਰੋ ਰੈਡੀ। ਸਾਡਾ ਇੱਕ ਪਾਸੇ ਤੰਦੂਰ ਦੇ ਵਿੱਚ ਲੱਗਿਆ ਚਿਕਨ, ਸੌਰੀ ਫਿਸ਼ ਲੱਗੀ ਹੋਈ ਆ, ਫਿਸ਼ ਟਿੱਕਾ ਲੱਗਾ ਹੋਇਆ ਆ।
ਹਾਂਜੀ, ਤੁਹਾਡਾ ਇਹ ਤੁਹਾਡਾ ਫਿਸ਼ ਟਿੱਕਾ ਲੱਗਾ ਜੀ। ਆਹ ਹਾਂਜੀ, ਹਜੇ ਹਾਫ ਡਾਊਨ ਹੋਣਾ ਆ, ਇਹਨੂੰ ਲੱਗ ਜਾਣਾ ਥੋੜ੍ਹਾ ਜਿਹਾ ਟਾਈਮ।
ਬਹੁਤ ਵਧੀਆ। ਹਾਂ ਚਲੋ ਜੀ ਭਾਈ, ਜਦ ਤੱਕ ਸਾਡਾ ਲੱਛਾ ਪਰਾਂਠਾ ਲਾ ਕੇ ਭਾਈ ਸਾਡੀ ਪਲੇਟਿੰਗ ਕਰ ਦਿਓ, ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ ਜੀ।
ਚਲੋ ਜੀ। ਓਏ ਹੋਏ ਹੋਏ, ਲਓ ਜੀ ਭਾਜੀ ਹੁਣੀ ਲੈ ਕੇ ਆ ਗਿਆ ਜੀ ਆਪਣਾ ਰਾੜਾ ਚਿਕਨ ਨਾਲ ਲੱਛਾ ਪਰੌਂਠਾ।
ਨਾਲ ਤੁਹਾਨੂੰ ਲੱਛਾ ਪਰੌਂਠਾ ਖਵਾਇਆ ਜੀ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਅਸਲੀ।
ਆਹੋ, ਇੱਥੇ ਹਵਾ ਆ ਰਹੀ ਬਾਹਰ। ਠੀਕ ਹੈ ਜੀ।
ਬਹੁਤ ਵਧੀਆ ਭਾਜੀ, ਕਮਾਲ ਦਾ।
ਬਹੁਤ ਜ਼ਬਰਦਸਤ ਭਾਜੀ। ਪਲੇਟ ਸਾਡੀ ਹੋ ਗਈ ਰੈਡੀ, ਚੈੱਕ ਕਰੋ ਜੀ ਤੁਸੀਂ, ਕਿਆ ਬਾਤ ਹੈ ਭਾਜੀ। ਤੇ ਹੁਣ ਥੋੜ੍ਹੀ ਜਿਹੀ ਉੱਪਰੋਂ ਤਾਂ ਚੱਕ ਲਓ, ਥੰਬਨੇਲ ਪ੍ਰੋਪਰ ਆ ਜਾਏ ਆਪਣਾ। ਠੀਕ ਹੈ, ਆ ਰਹੀ ਫੋਟੋ ਵਿੱਚ। ਚਲੋ ਜੀ, ਤੇ ਹੁਣ ਵਾਰੀ ਆ ਗਈ ਇਹਦੀ ਟੇਸਟਿੰਗ ਦੀ। ਤੇ ਨਾਲ ਲੱਛਾ ਪਰੌਂਠਾ ਆ, ਕ੍ਰਿਸਪੀ ਕ੍ਰਿਸਪੀ ਲੱਛਾ ਪਰੌਂਠਾ ਨਾਲ ਇਹਦੇ। ਓਏ ਹੋਏ ਹੋਏ, ਕਿਆ ਬਾਤ। ਤੇ ਨਾਲ ਆ ਗਿਆ ਰਾੜਾ ਚਿਕਨ। ਇੱਥੇ ਦੀ ਖਾਸ ਗੱਲ ਇਹ ਆ ਵੀ ਇੱਥੇ ਤੁਹਾਨੂੰ ਜਗ੍ਹਾ ਨਹੀਂ ਮਿਲਣੀ ਖਾਣ ਲਈ, ਤੁਸੀਂ ਇਹਨੂੰ ਆਰਡਰ ਘਰ ਲੈ ਕੇ ਜਾ ਸਕਦੇ ਹੋ ਜਾਂ ਟੇਬਲ 'ਤੇ ਖੜ੍ਹ ਕੇ ਖਾ ਸਕਦੇ ਹੋ। ਮੇਨ ਖਾਸ ਗੱਲ ਇਹ ਆ। ਤੇ ਬਾਕੀ ਹੁਣ ਕਰਦੇ ਆ ਟੇਸਟ।
ਸਾਡਾ ਮਾਸੀ
ਐਂਡ ਬਾਈ ਇਹ ਗੱਲ ਪੱਕੀ ਆ, ਤੁਸੀਂ ਬਹੁਤ ਰਾੜੇ ਚਿਕਨ ਖਾਦੇ ਹੋਣਗੇ, ਪਰ ਆਹ ਵਾ ਇਸ ਵਾਰ ਦਾ ਰਾੜਾ ਚਿਕਨ ਤੁਸੀਂ ਕਦੀ ਨਹੀਂ ਖਾਧਾ ਹੋਣਾ। ਤੇ ਰਾੜਾ ਚਿਕਨ ਦੀ ਕਿਆ ਕਮਾਲ ਦੀ ਰੈਸਪੀ, ਉਹ ਜ਼ਬਰਦਸਤ। ਤੇ ਤਾਂ ਹੀ ਇਹ ਰਹਿ ਨਹੀਂ ਹੋ ਰਿਹਾ ਤੇ ਦਵਾ ਦਾ ਬੁਰਕੀ ਤੇ ਬੁਰਕੀ ਠਾਹ ਬੁਰਕੀ ਵੱਜਣ ਡਈ ਆ। ਤੇ ਹੁਣ ਮੇਨ ਤੁਹਾਨੂੰ ਗੱਲ ਆ ਰਹੀ ਹੈ, ਪੂਰਾ ਇੱਕ ਹੁਣ ਲਗਾਤਾਰ ਸਾਡੀਆਂ ਨਾਨ ਵੈਜ ਤੇ ਵੀਡੀਓ ਆਉਣਗੀਆਂ ਜੀ, ਪੂਰਾ ਇੱਕ ਹਫਤਾ ਲਗਾਤਾਰ 10-12 ਵੀਡੀਓ। ਹੁਣ ਇੰਜੋਇਮੈਂਟ ਕਰਿਓ ਨਾਨ ਵੈਜ, ਫਿਸ਼, ਮਟਨ, ਹਰੇਕ ਚੀਜ਼ ਨੂੰ ਲੈ ਕੇ। ਤੇ ਹੁਣ ਜਦ ਤੱਕ ਸਾਡੀ ਫਿਸ਼ ਆਉਂਦੀ ਆ, ਤਦ ਤੱਕ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ।
ਆ ਲਓ ਬਾਈ, ਸਿਰਕਾ ਪਿਆਜ਼ ਤੁਹਾਡਾ ਰਹਿ ਗਿਆ ਸੀ, ਨਾਲ ਸਿਰਕਾ ਪਿਆਜ਼।
ਮੈਨੂੰ ਲੱਗਦਾ ਸਿਰਕੇ ਪਿਆਜ਼ ਦੀ ਲੋੜ ਹੀ ਨਹੀਂ। ਓਹੋ, ਜ਼ਬਰਦਸਤ ਬਈ, ਇੰਨਾ ਵਧੀਆ ਸਵਾਦ ਖਾਣਾ ਖਾਣ ਵਾਸਤੇ ਆਉਣਾ ਕਿੱਥੇ ਆ? ਤੁਹਾਨੂੰ ਬਾਈ ਹੁਣਾਂ ਨਾਲ ਗੱਲ ਕਰਾ ਕੇ ਦੱਸਦੇ ਆ ਵੀ ਆਉਣਾ ਕਿੱਥੇ ਆ। ਤਦ ਤੱਕ ਅਸੀਂ ਇਹਨੂੰ ਫਿਨਿਸ਼ ਕਰ ਲਈਏ ਤੇ ਉਸ ਤੋਂ ਬਾਅਦ ਸਾਡੀ ਫਿਸ਼ ਆਉਣ ਵਾਲੀ ਆ, ਫਿਰ ਫਿਸ਼ ਦਾ ਟੇਸਟ ਦੱਸਦੇ ਤੁਹਾਨੂੰ ਵੀ ਇਹਦਾ ਫਿਸ਼ ਦਾ ਟੇਸਟ ਕਿਵੇਂ ਦਾ ਉਹ। Thank you so much. ਤੇ ਲਓ ਜੀ, ਹੁਣ ਆ ਗਈ ਸਾਡੀ ਫਿਸ਼ ਤੇ ਇਹਨੂੰ ਹੁਣ ਕਰਦੇ ਆ ਟਰਾਈ। ਤੇ ਓਹੋ ਹੋ, ਪੀਸ ਚੈੱਕ ਕਰੋ ਯਾਰ ਭਾਈ, ਪੀਸ ਦਾ ਸਾਈਜ਼ ਚੈੱਕ ਕਰੋ, ਕਿਆ ਬਾਤ ਹੈ। ਪੂਰਾ ਬੋਨਲੈਸ ਪੀਸ ਆ। ਲਗਭਗ 450 ਰੁਪਏ ਆਪਣੀ ਹੈਗੀ ਆ ਇਹਦੀ ਪਾਈਆ ਦਾ ਰੇਟ। ਤੇ ਹੁਣ ਛੋਟਾ ਪੀਸ ਚੱਕਦੇ ਆ ਕਿ ਟੇਸਟ ਕਰਦੇ ਆ ਇਹਨੂੰ। ਓਹੋ, ਅਰੇ ਫਿਸ਼ ਬਾਬਾ ਭਾਈ ਕਰਦੀ ਆ ਇਹ। ਕਿਆ ਬਾਤ, ਗਰਮ ਬਹੁਤ ਆ, ਧਿਆਨ ਨਾਲ ਠੰਡੀ ਕਰਕੇ ਨਜ਼ਾਰੇ ਨਾਲ ਖਾਓ। ਨਾਲ ਆ ਗਈ ਚਟਨੀ।
ਡੱਬੇ 'ਚ ਪੈਕ ਕਰ ਲਓ, ਡੱਬੇ 'ਚ ਪਾ ਦਈਏ ਡੱਬੇ।
ਓਹੋ,
ਸਾਰਾ ਨਾਰਮਲ ਗਿਆ।
ਬਾਈ ਚਟਨੀ ਕਮਾਲ ਦੀ। ਜੇ ਗੱਲ ਕਰੀਏ ਨਾ ਵੀ ਚਟਨੀ ਵਰਗੀ, ਇਹਦਾ ਦੀ ਚਟਨੀ ਵਰਗੀ ਦਾ ਜਵਾਬ ਨਹੀਂ ਕੋਈ। ਬਹੁਤ ਜ਼ਬਰਦਸਤ, ਬਹੁਤ ਅਮੇਜ਼ਿੰਗ, ਕਮਾਲ ਯਾਰ।
ਸਾਰਾ ਠੀਕ ਪਿਆ ਭਾਜੀ ਪਹਿਲਾਂ ਲੈ ਕੇ
ਹੁਣ ਪਿੱਛੇ ਮੇਰੇ ਕੈਮਰੇ ਤੇ ਖੜੇ ਅਵਤਾਰ ਚੰਦ ਜੀ, ਤੇ ਉਹ ਹੁਣ ਮੈਨੂੰ ਘੂਰੀਆਂ ਵੱਟ ਰਹੇ ਵੀ ਦਵਾ ਦਾ ਭਾਈ ਕੈਮਰਾ ਬੰਦ ਕਰ ਦੇ ਤੇ ਹੁਣ ਸਾਨੂੰ ਖਾਣ ਨੂੰ ਇੰਜੋਏ ਕਰ ਲੈਣ ਦੇ। ਤੇ ਇਸ ਕਰਕੇ ਬਾਈ ਤੁਸੀਂ ਮੈਨੂੰ ਕੈਮਰਾ ਮੈਨੂੰ ਫੜਾ ਦਿਓ ਤੇ ਮੈਂ ਜਦ ਤੱਕ ਐਡਰੈਸ ਪੁੱਛ ਕੇ ਆਉਣਾ, ਤੇ ਤਦ ਤੱਕ ਤੁਸੀਂ ਇੰਜੋਏ ਕਰੋ ਬਾਈ। ਕਰੋ ਜੀ ਭਾਜੀ, ਤੁਸੀਂ ਖਾਣਾ ਪੀਣਾ ਖਾਓ ਤੇ ਇੱਧਰ ਜਦ ਤੱਕ ਆਪਾਂ ਐਡਰੈਸ ਪੁੱਛਦੇ ਹਾਂ।
ਆਓ ਜੀ, ਆਓ ਜੀ।
ਤੇ ਹਾਂਜੀ ਭਾਜੀ, ਭਾਈ thank you so much ਭਾਜੀ, ਬਹੁਤ ਵਧੀਆ ਤੁਹਾਡੀ ਫਿਸ਼ ਤੇ ਬਹੁਤ ਵਧੀਆ ਰਾੜਾ ਚਿਕਨ ਤਾਂ ਤੁਹਾਡਾ ਹੁੰਦਾ ਹੀ ਕਮਾਲ ਦਾ, ਕਹਿਣ ਦੀ ਗੱਲ ਨਹੀਂ ਭਾਜੀ।
Thank you, thank you ਭਾਜੀ।
ਤੇ ਬਾਈ ਜੀ ਹੁਣ ਮੈਨੂੰ ਗੱਲ ਦੱਸੋ ਵੀ ਆਪਣੇ ਦਰਸ਼ਕਾਂ ਨੂੰ ਆਉਣਾ ਕਿੱਥੇ ਆ ਖਾਣ ਵਾਸਤੇ, ਉਹ ਐਡਰੈਸ ਦੱਸ ਦਿਓ ਜੀ।
ਤੁਸੀਂ ਆਣਾ ਜੀ ਕਪੂਰਥਲਾ ਚੌਂਕ, ਨਕੋਦਰ, ਨੀਅਰ ਵਿੱਕੀ ਸਾਈਂ ਦੀ ਜਗ੍ਹਾ ਦੇ ਲਾਗੇ।
ਵਿੱਕੀ ਸਾਈ ਦੀ ਜਗ੍ਹਾ ਤੇ ਲੱਗੇ Arora Lazeez chicken point, ਇਹ ਤੁਹਾਨੂੰ ਇੰਟਰਨੈਟ ਤੇ ਸਰਚ ਕਰੋਗੇ ਤੇ ਮਿਲ ਜਾਣਾ।
ਹਾਂਜੀ, Arora Lazeez chicken point. ਹਾਂਜੀ, ਮਿਲ ਜਾਏਗਾ, ਮਿਲ ਜਾਏਗਾ ਜੀ।
ਠੀਕ ਹੈ ਜੀ, ਉੱਥੇ ਬਾਈ ਦਾ ਨੰਬਰ ਵੀ ਹੋਣਾ ਆ, ਬਾਈ ਨੂੰ ਕਾਲ ਵੀ।
ਹਾਂਜੀ, ਅਰੋੜਾ ਲਜ਼ੀਜ਼ ਚਿਕਨ ਪੁਆਇੰਟ, ਕਪੂਰਥਲਾ ਰੋਡ, ਨਕੋਦਰ।
ਤੇ ਇੱਥੇ ਸਿਰਫ ਟੇਕ ਅਵੇ ਆ, ਡਾਈਨਿੰਗ ਨਹੀਂ ਹੈਗਾ।
ਠੀਕ ਜੀ।
ਸਿਰਫ ਤੁਸੀਂ ਕੋਲ ਇੱਥੇ ਖੜ੍ਹ ਕੇ ਖਾ ਸਕਦੇ ਹੋ, ਗੱਡੀ 'ਚ ਬਹਿ ਕੇ ਖਾ ਸਕਦੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਭਾਜੀ, ਤੇ thank you so much ਭਾਜੀ। ਤੇ ਹੁਣ ਆਪਣੇ ਦਰਸ਼ਕਾਂ ਨੂੰ ਭਾਈ ਤੁਹਾਨੂੰ ਪਤਾ ਹੈ ਤੁਸੀਂ ਕਰਨਾ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਭਾਜੀ, ਜੇ ਤੁਹਾਨੂੰ ਪਸੰਦ ਆ, ਤੁਸੀਂ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।
ਬਾਈ ਕੋਲ ਜ਼ਰੂਰ ਇੱਕ ਵਾਰੀ ਆਇਓ, ਗੇੜਾ ਜ਼ਰੂਰ ਕੱਢਿਓ।
ਇੱਕ ਵਾਰੀ ਜ਼ਰੂਰ ਆਓ, ਦਰਸ਼ਨ ਦਿਓ, ਸੇਵਾ ਦਾ ਮੌਕਾ ਦਿਓ।
ਬਿਲਕੁਲ ਰਾਣਾ ਚਿਕਨ ਬਾਈ ਦਾ ਜ਼ਰੂਰ ਟਰਾਈ ਕਰੋ, ਵਾਕਈ ਰეკਮੈਂਡੇਸ਼ਨ ਆ, ਕਮਾਲ ਦਾ ਰਾਣਾ ਚਿਕਨ ਹੈ ਬਾਈ ਜੀ, ਬਹੁਤ ਵਧੀਆ ਲੱਗਾ ਬਾਈ, ਧੰਨਵਾਦ।
ਹਾਂਜੀ, thank you ਭਾਜੀ, thank.